ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪਹਿਲਾ। ਸੋ ਇਸ ਸ਼ਬਦ ਵਿੱਚ ਸਤਿਗੁਰੂ ਜੀ ਪਰਮਾਤਮਾ ਦੇ ਸਨਮੁਖ ਬੇਨਤੀ ਕਰਨ ਦਾ ਢੰਗ ਤਰੀਕਾ ਦੱਸ ਰਹੇ ਹਨ। ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਅਵਰ ਨ ਦੀਸੈ ਸਰਬ ਤੋਹ। ਹੇ ਪ੍ਰਭੂ, ਸਗਲ ਸਾਰੇ ਭਵਨ ਸੰਸਾਰ ਲੋਕਾਂ ਵਿੱਚ ਤੇਰੀ ਮਾਇਆ ਦਾ ਹੀ ਮੋਹ ਪ੍ਰਵਿਰਤ ਹੋਇਆ ਪਿਆ ਹੈ। ਹੇ ਪ੍ਰਭੂ, ਮੈਨੂੰ ਤੇਰੇ ਤੋਂ ਬਗੈਰ ਹੋਰ ਕੋਈ ਵੀ ਤੇਰੇ ਵਰਗਾ ਦਿਸਦਾ ਨਹੀਂ। ਸਰਬ ਕਹੀਏ ਸਭ ਥਾਵਾਂ ਉੱਪਰ ਤੋਹ ਤੂੰ ਹੀ ਪ੍ਰਤੀਤ ਹੁੰਦਾ ਹੈ। ਤੂੰ ਸੁਰ ਨਾਥਾ ਦੇਵਾ ਦੇਵ, ਹਰ ਨਾਮ ਮਿਲੈ ਗੁਰ ਚਰਨ ਸੇਵ। ਹੇ ਪ੍ਰਭੂ, ਤੂੰ ਸੁਰ ਇੰਦਰ ਆਦਿ 33 ਕਰੋੜ ਦੇਵਤਿਆਂ ਦਾ ਨਾਥਾ ਕਹੀਏ ਮਾਲਕ ਹੈ ਅਤੇ ਵੱਡੇ ਦੇਵਾ ਦੇਵਤਿਆਂ ਬ੍ਰਹਮਾ ਵਿਸ਼ਨੂੰ ਤੇ ਸ਼ਿਵ ਦਾ ਵੀ ਦੇਵ ਪ੍ਰਕਾਸ਼ਕ ਹੈ। ਵਾ ਸੁਰ ਨਾਥਾ ਦੈਵੀ ਸੰਪਦਾ ਦੇ ਦੇਣ ਵਾਲਾ ਹੈ ਅਤੇ ਦੇਵਾ ਦੇਵ ਪ੍ਰਕਾਸ਼ ਦਾ ਵੀ ਪ੍ਰਕਾਸ਼ਕ ਹੈ। ਹੇ ਹਰੀ ਪ੍ਰਭੂ, ਮੈਨੂੰ ਤੇਰਾ ਨਾਮ ਮਿਲਣਾ ਕਰੇ ਅਤੇ ਗੁਰਾਂ ਦੇ ਚਰਨਾਂ ਦੀ ਸੇਵ ਟਹਿਲ ਦੀ ਪ੍ਰਾਪਤੀ ਹੋਵੇ। ਮੇਰੇ ਸੁੰਦਰ ਗਹਿਰ ਗੰਭੀਰ ਲਾਲ। ਹੇ ਮੇਰੇ ਸਤ ਚਿਤ ਆਨੰਦ ਰੂਪ ਸੁੰਦਰ ਸੋਹਣੇ ਪ੍ਰਭੂ, ਤੂੰ ਗਹਿਰ ਨਿਰਹੱਲ ਗੰਭੀਰ ਡੂੰਘਾ ਵਾ ਗਹਿਰ ਗੰਭੀਰ ਡੂੰਘੇ ਤੋਂ ਡੂੰਘੇ ਸਿਧਾਂਤ ਵਾਲਾ ਅਤੇ ਸਭਨਾਂ ਦਾ ਲਾਲ ਪਿਆਰਾ ਹੈ। ਗੁਰਮੁਖ ਰਾਮ ਨਾਮ ਗੁਣ ਗਾਏ, ਤੂੰ ਅਪਰੰਪਰ ਸਰਬ ਪਾਲ ਰਹਾਉ। ਹੇ ਰਾਮ ਪ੍ਰਭੂ, ਗੁਰਮੁਖ ਜਨ ਗੁਰਾਂ ਦੁਆਰਾ ਤੇਰਾ ਨਾਮ ਜਪਦੇ ਅਤੇ ਗੁਣ ਗਾਏ ਗਾਉਣਾ ਕਰਦੇ ਹਨ। ਤੂੰ ਅਪਰੰਪਰ ਪਰੇ ਤੋਂ ਪਰੇ ਅਤੇ ਸਰਬ ਸਾਰਿਆਂ ਜੀਵਾਂ ਤਾਈਂ ਪਾਲਣਾ ਕਰਦਾ ਹੈ ਰਹਾਉ। ਬਿਨ ਸਾਧ ਨ ਪਾਈਐ ਹਰ ਕਾ ਸੰਗ, ਬਿਨ ਗੁਰ ਮੈਲ ਮਲੀਨ ਅੰਗ। ਸਾਧ ਸ੍ਰੇਸ਼ਟ ਮਹਾਤਮਾ ਜਨਾਂ ਵਾ ਗੁਰੂ ਸਾਹਿਬ ਜੀ ਤੋਂ ਬਗੈਰ ਹੇ ਹਰੀ ਆਪ ਜੀ ਦਾ ਸੰਗ ਸਾਥ ਮਿਲਾਪ ਨਹੀਂ ਪਾ ਸਕੀਦਾ। ਗੁਰੂ ਸਾਹਿਬ ਜੀ ਨੂੰ ਧਾਰਨ ਕੀਤੇ ਤੋਂ ਬਗੈਰ ਅੰਗ ਕਹੀਏ ਸਰੀਰ ਹਿਰਦਾ ਪਾਪਾਂ ਦੀ ਮੈਲ ਕਰਕੇ ਮਲੀਨ ਮੈਲਾ ਰਹਿੰਦਾ ਹੈ। ਬਿਨ ਹਰ ਨਾਮ ਨ ਸੁਧ ਹੋਏ, ਗੁਰ ਸ਼ਬਦ ਸਲਾਹੇ ਸਾਚ ਸੋਏ। ਹੇ ਹਰੀ, ਤੇਰੇ ਨਾਮ ਜਪੇ ਤੋਂ ਬਗੈਰ ਹਿਰਦਾ ਪਾਪਾਂ ਵਿਕਾਰਾਂ ਦੀ ਮੈਲ ਵੱਲੋਂ ਸੁੱਧ ਪਵਿੱਤਰ ਨਹੀਂ ਹੋ ਸਕਦਾ। ਜੋ ਮਨੁੱਖ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਤੈਨੂੰ ਸਲਾਉਂਦਾ ਹੈ, ਉਹ ਹੀ ਸੱਚਾ ਹੈ। ਜਾ ਕੋ ਤੂੰ ਰਾਖੈ ਰਖਨਹਾਰ, ਸਤਿਗੁਰੂ ਮਿਲਾਵਹਿ ਕਰਹਿ ਸਾਰ।
ਹੇ ਰਖਣਹਾਰ, ਰੱਖਿਆ ਕਰਨ ਵਾਲੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਆਪਣੀ ਸਿਫਤ ਸਲਾਹ ਵਿੱਚ ਰੱਖਣਾ ਚਾਹੁੰਦਾ ਹੈ, ਉਸ ਨੂੰ ਸਤਿਗੁਰੂ ਨਾਲ ਮਿਲਾਵਹਿ ਮੇਲ ਕੇ ਉਸ ਦੀ ਸਾਰ ਸੰਭਾਲ ਕਰਦਾ ਹੈ। ਬਿਖ ਹਉਮੈ ਮਮਤਾ ਪਰ ਹਰਾਏ, ਸਭ ਦੂਖ ਬਿਨਾਸੇ RAM ਰਾਏ। ਉਸ ਦੇ ਅੰਦਰੋਂ ਕਹਿੰਦੇ ਵਿਸ਼ਿਆਂ ਦੀ, ਵੇਹੋ ਸਰੀਰਾਂ ਦੀ ਹਉਮੈ ਹੰਗਤਾ, ਪਦਾਰਥਾਂ ਦੀ ਮਮਤਾ ਮੈਂ ਮੇਰੀ ਸਭ ਪਰ ਹਰਾਏ ਦੂਰ ਕਰ ਦਿੰਦਾ ਹੈ। ਹੇ ਰਾਏ ਰਾਜਾ ਪ੍ਰਕਾਸ਼ ਰੂਪ RAM ਪ੍ਰਮਾਤਮਾ, ਤੂੰ ਉਸ ਦੇ ਸਾਰੇ ਦੁੱਖ ਕਸ਼ਟ ਨਾਸ਼ ਕਰ ਦਿੱਤੇ ਹਨ। ਊਤਮ ਗਤ ਮਿਤ ਹਰ ਗੁਣ ਸਰੀਰ, ਗੁਰਮਤਿ ਪ੍ਰਗਟੇ RAM ਨਾਮ ਹੀਰ। ਹੇ ਹਰੀ ਪ੍ਰਭੂ, ਜਿਸ ਦੇ ਸਰੀਰ ਵਿੱਚ ਤੇਰੀ ਪ੍ਰਾਪਤੀ ਵਾਲੇ ਦੈਵੀ ਗੁਣ ਵਸਦੇ ਹਨ, ਉਸ ਨੂੰ ਉੱਤਮ ਗਿਆਨਵਾਨ ਪੁਰਖਾਂ ਵਾਲੀ ਅਵਸਥਾਗਤ ਪ੍ਰਾਪਤ ਹੁੰਦੀ ਹੈ ਅਤੇ ਉਹ ਤੇਰੇ ਸਰੂਪ ਦੀ ਮਿੱਤ ਮਰਿਆਦਾ ਨੂੰ ਪਾ ਲੈਂਦਾ ਹੈ। ਵਾ ਉਹ ਉੱਤਮ ਸਤਿਗੁਰਾਂ ਨਾਲ ਮਿਲ ਕੇ ਗਤ ਗਿਆਨ ਦੀ ਮਿੱਤ ਮਰਿਆਦਾ ਨੂੰ ਪਾ ਲੈਂਦਾ ਹੈ। ਹੇ RAM ਪ੍ਰਮਾਤਮਾ, ਤੇਰਾ ਹੀਰੇ ਵਾਂਗ ਅਮੋਲਕ ਨਾਮ ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਉਸਦੇ ਹਿਰਦੇ ਵਿੱਚ ਪ੍ਰਗਟੇ ਕਹੀਏ ਪ੍ਰਗਟ ਹੋਇਆ ਹੈ। ਲਿਵ ਲਾਗੀ ਨਾਮ ਤਜ ਦੂਜਾ ਭਾਉ, ਜਨ ਨਾਨਕ ਹਰ ਗੁਰ ਗੁਰ ਮਿਲਾਉ। ਉਸ ਪੁਰਖ ਦੀ ਕਹਿੰਦੇ ਤੇਰੇ ਨਾਮ ਵਿੱਚ ਹੀ ਲਿਵ ਬਿਰਤੀ ਲੱਗੀ ਰਹਿੰਦੀ ਹੈ ਅਤੇ ਉਸਨੇ ਦੂਜਾ ਦਵੈਤ ਭਾਵ ਵੀ ਤਜ ਤਿਆਗ ਦਿੱਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਹਰੀ ਪ੍ਰਭੂ, ਇਸ ਲਈ ਮੈਂ ਜਨ ਦਾਸ ਨੂੰ ਗੁਰ ਪੂਜਨੀਕ ਗੁਰੂ ਨਾਲ ਮਿਲਾਉਣਾ ਕਰ। ਵਾ ਹੇ ਹਰੀ, ਤੂੰ ਗੁਰੂ ਨਾਲ ਤੇ ਗੁਰੂ ਤੇਰੇ ਨਾਲ ਮੇਲ ਕੇ ਏਕਤਾ ਕਰਵਾ ਦਿੰਦਾ ਹੈ। ਬਸੰਤ ਮਹੱਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨੋ ਭਾਇ, ਮੇਰਾ ਪਿਰ ਰੀਸਾਲੂ ਸੰਗ ਸਾਇ। ਹੇ ਮੇਰੀ ਸ਼ਰਧਾ ਵਾਲਿਓ ਸਖੀਓ ਅਤੇ ਭਗਤੀ ਵਾਲਿਓ ਮਹਾਤਮਾ ਰੂਪ ਸਹੇਲਿਓ, ਮੇਰੀ ਬੇਨਤੀ ਭਾਇ ਪ੍ਰੇਮ ਨਾਲ ਸੁਣਨਾ ਕਰੋ। ਮੇਰਾ ਪਿਰ ਪਤੀ ਪ੍ਰਮਾਤਮਾ ਰੀਸਾਲੂ ਸੁੰਦਰ ਰਸਾਂ ਦਾ ਆਲੂ ਘਰ ਹੈ ਅਤੇ ਸਾਏ ਉਹ ਸਦਾ ਹੀ ਮੇਰੇ ਸੰਗ ਨਾਲ ਵਸਦਾ ਹੈ। ਓਹ ਅਲਖ ਨ ਲਖੀਐ ਕਹੋ ਕਾਏ, ਗੁਰ ਸੰਗ ਦਿਖਾਇਓ RAM ਰਾਏ। ਉਹ ਪ੍ਰਭੂ ਅਲਖ ਲਖਣ ਤੋਂ ਰਹਿਤ ਹੈ, ਜੋ ਲਖੀਐ ਜਾਣਿਆ ਨਹੀਂ ਜਾਂਦਾ, ਫਿਰ ਕਾਏ ਕਿਸ ਦੇ ਤਾਈਂ ਕਹਿਣਾ ਕਰੀਏ ਕਿ ਉਹ ਕੈਸਾ ਹੈ। ਉਹ ਰਾਏ ਰਾਜਾ ਪ੍ਰਕਾਸ਼ ਸਰੂਪ RAM ਪ੍ਰਮਾਤਮਾ ਗੁਰਾਂ ਨੇ ਮੇਰੇ ਸੰਗ ਕੀਏ ਨਾਲ ਹੀ ਵਸਦਾ ਦਿਖਾਇਓ ਵਿਖਾ ਦਿੱਤਾ ਹੈ। ਮਿਲ ਸਖੀ ਸਹੇਲੀ ਹਰ ਗੁਣ ਬਨੇ, ਹੇ ਸ਼ਰਧਾ ਵਾਲਿਓ, ਸਖੀਓ ਅਤੇ ਭਗਤੀ ਵਾਲਿਓ, ਮਹਾਤਮਾ ਰੂਪੀ ਸਹੇਲਿਓ, ਤੁਹਾਡੇ ਨਾਲ ਮਿਲ ਕਰਕੇ ਪਰਮਾਤਮਾ ਦੇ ਗੁਣ ਸਾਡੇ ਹਿਰਦੇ ਵਿੱਚ ਬਣੇ ਕਹੀਏ ਬਣ ਫੱਬ ਰਹੇ ਹਨ। ਹਰ ਪ੍ਰਭ ਸੰਗ ਖੇਲੈ ਵਰ ਕਾਮਨ, ਗੁਰਮੁਖ ਖੋਜਤ ਮਨ ਮਨੇ ਰਹਾਉ। ਹਰੇ ਭਰੇ ਕਰਨ ਵਾਲੇ ਵਰ ਪਤੀ ਪਰਮਾਤਮਾ ਮਹਾਤਮਾ ਰੂਪ ਕਾਮਨ ਇਸਤਰੀਆਂ ਦੇ ਨਾਲ ਪ੍ਰੇਮ ਦੀ ਖੇਡ ਖੇਡਦਾ ਹੈ। ਗੁਰਮੁਖ ਮੁਖੀ ਗੁਰਾਂ ਦੁਆਰਾ ਪ੍ਰਭੂ ਨੂੰ ਖੋਜਤ ਲੱਭਦੇ ਹੋਇਆਂ ਉਹਨਾਂ ਦੇ ਮਨ ਹਿਰਦੇ ਉਸ ਦੇ ਪ੍ਰੇਮ ਵਿੱਚ ਮੰਨੇ ਕਹੀਏ ਮੰਨ ਗਏ ਹਨ। ਰਹਾਉ। ਮਨਮੁਖੀ ਦੁਹਾਗਣ ਨਾਹਿ ਭੇਉ, ਉਹ ਘਟ ਘਟ ਰਾਵੈ ਸਰਬ ਪਰੇਉ। ਮਨਮੁਖ ਜੀਵ ਰੂਪ ਇਸਤਰੀਆਂ ਦੁਹਾਗਣ ਛੁੱਟੜ ਇਸਤਰੀਆਂ ਦੀ ਨਿਆਈ ਹਨ। ਉਹਨਾਂ ਨੂੰ ਪ੍ਰਭੂ ਪਤੀ ਨਾਲ ਮਿਲਣ ਦਾ ਕੋਈ ਵੀ ਭੇਤ ਨਹੀਂ ਹੈ ਕਿ ਉਹ ਪ੍ਰਮਾਤਮਾ ਘਟਾਂ ਘਟਾਂ ਸਰੀਰਾਂ ਸਰੀਰਾਂ ਦੇ ਅੰਦਰ ਰਾਵੈ ਕਹੀਏ ਆਨੰਦ ਮਾਣ ਰਿਹਾ ਹੈ ਅਤੇ ਸਰਬ ਸਾਰਿਆਂ ਦਾ ਪ੍ਰੇਉ ਕਹੀਏ ਪਿਆਰਾ ਹੈ। ਗੁਰਮੁਖ ਥਿਰ ਚੀਨੈ ਸੰਗ ਦੇਉ, ਗੁਰ ਨਾਮ ਦਿਰੜਾਇਆ ਜਪ ਜਪੇਉ। ਗੁਰਮੁਖ ਰੂਪੀ ਸੁਹਾਗਵੰਤੀਆਂ ਦੇਵ ਕਹੀਏ ਪ੍ਰਕਾਸ਼ ਰੂਪ ਪ੍ਰਭੂ ਨੂੰ ਆਪਣੇ ਨਾਲ ਵਸਦਾ ਚੀਨੈ ਜਾਣ ਕੇ ਥਿਰ ਸਥਿਤ ਹੋਈਆਂ ਹਨ। ਗੁਰੂ ਜੀ ਨੇ ਉਹਨਾਂ ਨੂੰ ਪ੍ਰਮਾਤਮਾ ਦਾ ਨਾਮ ਦ੍ਰਿੜ ਪਰਪੱਕ ਕਰਵਾ ਦਿੱਤਾ ਹੈ, ਜੋ ਨਾਮ ਉਹ ਆਪ ਜਪਦੀਆਂ ਤੇ ਹੋਰਨਾਂ ਨੂੰ ਜਪੇਉ ਕਹੀਏ ਜਪਾਉਂਦੀਆਂ ਹਨ। ਬਿਨ ਗੁਰ ਭਗਤ ਨ ਪਾਉ ਹੋਏ, ਬਿਨ ਗੁਰ ਸੰਤ ਨ ਸੰਗ ਦੇ। ਹੇ ਭਾਈ, ਗੁਰੂ ਤੋਂ ਬਗੈਰ ਕਿਸੇ ਕੋਲੋਂ ਪ੍ਰੇਮਾ ਭਗਤੀ ਨਹੀਂ ਹੋ ਸਕਦੀ। ਗੁਰੂ ਧਾਰਨ ਕੀਤੇ ਤੋਂ ਬਗੈਰ ਸ਼ਾਂਤ ਚਿੱਤ ਮਹਾਤਮਾ ਵੀ ਸਾਥ ਨਹੀਂ ਦਿੰਦੇ ਵਾ ਸੰਤ ਭਾਵ ਸ਼ਾਂਤੀ ਆਦਿ ਗੁਣ ਵੀ ਉਸ ਦਾ ਸਾਥ ਨਹੀਂ ਦਿੰਦੇ। ਬਿਨ ਗੁਰ ਅੰਧਲੇ ਧੰਦ ਰੋਏ, ਮਨ ਗੁਰਮੁਖ ਨਿਰਮਲ ਮਲ ਸ਼ਬਦ ਖੋਏ। ਹੇ ਭਾਈ, ਗੁਰੂ ਧਾਰਨ ਕੀਤੇ ਤੋਂ ਬਗੈਰ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਬਿਨਾਂ ਅੰਧਲੇ ਅਗਿਆਨੀ ਜੀਵ ਧੰਦ ਧੰਦਿਆਂ ਵਿੱਚ ਹੀ ਰੋਂਦੇ ਰਹਿੰਦੇ ਹਨ। ਪਰ ਗੁਰਮੁਖ ਜਨਾਂ ਦਾ ਮਨ ਨਿਰਮਲ ਉਜਲ ਹੈ, ਕਿਉਂਕਿ ਉਹ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਆਪਣੇ ਅੰਦਰੋਂ ਪਾਪਾਂ ਵਿਕਾਰਾਂ ਆਦਿ ਦੀ ਮਲ ਕਹੀਏ ਮੈਲ ਨੂੰ ਖੋਏ ਨਾਸ਼ ਕਰ ਲੈਂਦੇ ਹਨ। ਗੁਰ ਮਨ ਮਾਰਿਓ ਕਰ ਸੰਜੋਗ, ਅਹਨਿਸ ਰਾਵੇ ਭਗਤ ਜੋਗ। ਸਤਿਗੁਰਾਂ ਨੇ ਪਰਮਾਤਮਾ ਦੇ ਨਾਮ ਦਾ ਸੰਜੋਗ ਸੰਬੰਧ ਬਣਾ ਕੇ ਵਾ ਮਿਲਾਪ ਕਰਵਾ ਕੇ ਜਿਸ ਦਾ ਮਨ ਮੰਦੇ ਸੁਭਾਅ ਵੱਲੋਂ ਮਾਰ ਦਿੱਤਾ ਹੈ, ਉਹ ਅਹਨਿਸ ਰਾਤ ਦਿਨ ਰਾਤ ਭਗਤ ਭਗਤੀ ਵਿੱਚ ਜੁੜਿਆ ਹੋਇਆ ਪਰਮਾਤਮਾ ਦੇ ਆਨੰਦ ਨੂੰ ਰਾਵੈ ਮਾਨਣਾ ਕਰਦਾ ਹੈ।
ਗੁਰ ਸੰਤ ਸਭਾ ਦੁਖ ਮਿਟੈ ਰੋਗ, ਜਨ ਨਾਨਕ ਹਰ ਵਰ ਸਹਿਜ ਜੋਗ। ਗੁਰਾਂ ਦੇ ਸੰਤ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸਭਾ ਸੰਗਤ ਵਿੱਚ ਵਾ ਗੁਰੂ ਅਤੇ ਸੰਤਾਂ ਦੀ ਸੰਗਤ ਵਿੱਚ ਜੰਮਣ ਮਰਨ ਦਾ ਦੁੱਖ ਅਤੇ ਹੰਕਾਰ ਆਦਿ ਦਾ ਰੋਗ ਮਿਟ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਥਨ ਕਰਦੇ ਹਨ ਕਿ ਉਹ ਵਰ ਪਤੀ ਪਰਮਾਤਮਾ ਵਿੱਚ ਸਹਿਜ ਕੀਏ ਸੁਭਾਵਿਕ ਹੀ ਜੋਗ ਜੁੜ ਜਾਂਦਾ ਹੈ। ਵਾ ਜੋ ਗੁਰਾਂ ਦੁਆਰਾ ਪਤੀ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ ਵਾ ਬ੍ਰਹਮਾਕਾਰ ਬਿਰਤੀ ਕਰਕੇ ਅਭੇਦ ਹੋਣਾ ਹੈ, ਇਹ ਸਹਿਜ ਜੋਗ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।